ਨਾ ਜੀ ਤੁਹਾਡਾ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੀਵਾਲੀ ਦਾ ਤਿਉਹਾਰ?
ਦੀਵਾਲੀ ਦਾ ਤਿਉਹਾਰ ਬਹੁਤ ਵਧੀਆ ਜਾ ਰਿਹਾ ਜੀ। ਦੀਵਾਲੀ ਦੀਆਂ ਖੂਬ ਰੌਣਕਾਂ ਜਿਹੜੀਆਂ ਸਾਰੇ ਬਾਜ਼ਾਰ ਦੇ ਵਿੱਚ ਲੱਗੀਆਂ ਨੇ, ਬਹੁਤ ਵਧੀਆ ਜਾ ਰਿਹਾ ਵਾ ਤੇ ਸਾਰੇ ਜਿਹੜਾ ਵਾ ਇਹ ਦੀਵਾਲੀ ਜਿਹੜੀ ਆ ਹਰ ਵਾਰੀ ਦੀ ਤਰ੍ਹਾਂ ਧੂਮਧਾਮ ਦੇ ਨਾਲ ਮਨਾਉਣ। ਤੇ ਜਿਹੜਾ ਇਸ ਵਾਰੀ ਕੇਂਦਰ ਸਰਕਾਰ ਵੱਲੋਂ ਵੀ ਜਿਹੜਾ ਆਪਾਂ ਨੂੰ ਸਾਰੀ ਨੂੰ ਮਤਲਬ ਕਿ ਜਿਹੜਾ ਗਿਫਟ ਦਿੱਤਾ ਗਿਆ, ਇੱਕ ਤੋਹਫਾ ਦਿੱਤਾ ਗਿਆ ਦੀਵਾਲੀ ਦਾ, ਜਿਹੜਾ G S T ਜਿਹੜੀ ਆ ਉਹ ਜਿਹੜੀ ਘਟਾਈ ਗਈ ਆ, ਜਿਹੜੀ ਮਹਿੰਗਾਈ ਦੀ ਦੌਰ ਜਿਹੜੀ ਮਾਰ ਚੱਲਣ ਡਈ ਆ, ਉਹ ਜਿਹੜਾ ਉਹਦੇ ਵਿੱਚ ਕੁਝ ਮੁਨਾਫਾ ਜਿਹੜਾ ਮਿਲਿਆ ਆਪਾਂ ਨੂੰ, ਤੇ ਉਹਦੇ ਕਰਕੇ ਵੀ ਜਿਹੜੀ ਮਾਰਕੀਟ ਦੇ ਵਿੱਚ ਚਹਿਲ ਪਹਿਲ ਸ਼ੁਰੂ ਹੋਈ ਆ ਤੇ ਮਾਰਕੀਟ ਦੇ ਵਿੱਚ ਸ਼ਾਪਿੰਗ ਜਿਹੜੀ ਆ ਦੁਨੀਆ ਪੂਰੀ ਰੀਝ ਦੇ ਨਾਲ ਕਰ ਰਹੀ ਹੈ ਜੀ।
ਅਗਰ ਵੇਖਿਆ ਜਾਂਦਾ G S T ਲੱਗੀ ਹੁੰਦੀ, ਸਮਾਨ ਮਹਿੰਗਾ ਹੋਣਾ ਸੀ। ਕੀ ਲੱਗ ਰਿਹਾ ਹੁਣ ਸਸਤਾ ਸਮਾਨ ਹੈ, ਕੋਈ ਡੈਕੋਰੇਸ਼ਨ ਵਰਗੀਆਂ ਚੀਜ਼ਾਂ ਹਰ ਇੱਕ ਲੋਕੀ ਲੈ ਸਕਣਗੇ?
ਹਾਂਜੀ, ਇਸ ਚੀਜ਼ ਦਾ ਫਰਕ ਤੇ ਪੈਂਦਾ ਹੈ ਜੀ। ਜਿੱਥੇ ਚੀਜ਼ ਹਰ ਕੋਈ ਜਿਹੜੀ ਆ ਡੇਢ ਸੌ ਵਾਲੀ ਚੀਜ਼ ਆ ਜਿਹੜੀ, ਉਹ G S T ਘਟਣ ਦੇ ਕਰਕੇ ਜਿਹੜੀ ਇੱਕ ਸੌ ਵੀਹ ਇੱਕ ਸੌ ਤੀਹ ਦੀ ਰੇਂਜ ਆ ਗਈ ਆ, ਉਹਦੇ ਕਰਕੇ ਜਿਹੜਾ ਕਿ ਬਹੁਤ ਫਰਕ ਪੈਂਦਾ ਮਾਰਕੀਟ ਦੇ ਵਿੱਚ। ਰੇਟ ਜਦੋਂ ਘਟਦੇ ਆ ਚੀਜ਼ਾਂ ਦੇ ਤੇ ਚੀਜ਼ ਦਾ ਜਿਹੜਾ ਵਾ ਖਰੀਦਦਾਰੀ ਜਿਹੜੀ ਆ ਦੁਕਾਨਦਾਰ ਤੋਂ ਜ਼ਿਆਦਾ ਕਰਦੇ ਆ ਗਾਹਕ।
ਕਿਸ ਤਰ੍ਹਾਂ ਸਜੀਆਂ ਨੇ ਦੁਕਾਨਾਂ?
ਦੁਕਾਨਾਂ ਬਹੁਤ ਵਧੀਆ ਸਜੀਆਂ ਜੀ, ਹਰ ਤਰ੍ਹਾਂ ਦੀ ਗਿਫਟ ਆਈਟਮ ਲੱਗੀ ਹੈ ਇਹਦੇ ਵਿੱਚ। ਆਪਣੇ ਕੋਲ ਵੀ ਬਹੁਤ ਆਈਟਮ ਆ, ਝੂਮਰ ਆ ਘਰ ਦੇ ਡੈਕੋਰੇਸ਼ਨ ਵਾਸਤੇ, ਮੰਦਿਰ ਵਾਸਤੇ। ਹਰ ਕੋਈ ਆਪਣੀ ਦੀਵਾਲੀ ਜਿਹੜੀ ਆ ਮਨਾਉਂਦਾ ਵਾ ਤੇ ਆਪਣੇ ਗੁਰੂ ਦੀ ਪੂਜਾ ਕਰਦਾ ਵਾ, ਉਹਦੇ ਵਾਸਤੇ ਹਰ ਤਰ੍ਹਾਂ ਦਾ ਸਮਾਨ ਆਪਣੇ ਕੋਲ ਅਵੇਲੇਬਲ ਹੈ।
ਹਾਂਜੀ।
ਮੇਰਾ ਨਾਮ ਸਨੀ ਹੈ ਜੀ।
ਸਨੀ ਜੀ, ਕਿਸ ਤਰ੍ਹਾਂ ਵਾ ਦੀਵਾਲੀ ਦਾ ਤਿਉਹਾਰ ਔਰ G S T ਹੁੰਦੀ ਤਾਂ ਕਿੰਨੇ ਪੈਸੇ ਵੱਧ ਲੱਗਣੇ ਸੀ, ਜੇ ਨਹੀਂ ਹੈਗੀ ਤਾਂ ਹੁਣ ਕਿਸ ਤਰ੍ਹਾਂ ਵਾ?
ਦੀਵਾਲੀ ਦਾ ਤਿਉਹਾਰ ਹੈ ਜੀ, ਬਹੁਤ ਵਧੀਆ। ਪਹਿਲਾਂ ਤਾਂ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਤੇ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਦੀਵਾਲੀ ਦਾ ਤਿਉਹਾਰ ਹੈ ਜੀ, ਵੇਖੋ ਦੁਕਾਨਾਂ ਸਜੀਆਂ ਹੋਈਆਂ ਤੇ ਕੱਲ ਤੋਂ ਹੀ ਸਾਡੀ ਗਾਹਕੀ ਬਹੁਤ ਵਧੀਆ ਚੱਲ ਰਹੀ ਹੈ ਤੇ ਬੱਚਿਆਂ ਦੇ ਸਕੂਲਾਂ 'ਚ ਵੀ ਡੈਕੋਰੇਸ਼ਨ ਦੇ ਸਾਰੀ ਆਈਟਮ ਚੱਲ ਰਹੀ ਹੈ, ਜਿਸ ਤਰ੍ਹਾਂ ਰੰਗੋਲੀ, ਬੱਚਿਆਂ ਵਾਲੇ ਦੀਵੇ ਹੋ ਗਏ, ਕਲਰ ਹੋ ਗਏ, ਇਹ ਚੀਜ਼ ਬਹੁਤ ਵਿਕਦੀ ਪਈ ਹੈ ਜੀ। ਦੀਵਾਲੀ ਦੀ ਆਈਟਮ ਸਾਰੀ ਡੈਕੋਰੇਸ਼ਨ ਕਰਕੇ ਬੈਠੇ ਜੀ, ਚੱਲਣ ਦੇ ਬਹੁਤ ਵਧੀਆ।
G S T ਤੋਂ ਕਿੰਨਾ ਫਾਇਦਾ ਹੋਇਆ?
G S T ਤਾਂ ਸਰ ਬਹੁਤ ਵਧੀਆ, ਜਿਸ ਤਰ੍ਹਾਂ ਵੀਰ ਨੇ ਦੱਸਿਆ ਵੀ ਡੇਢ ਸੌ ਵਾਲੀ ਚੀਜ਼ ਇੱਕ ਸੌ ਵੀਹ ਤੀਹ ਰੁਪਏ ਦੇ ਲਾਗੇ ਬੰਨੇ ਹੋ ਗਈ ਹੈ ਜੀ। ਵੀਹ ਵੀਹ ਤੀਹ ਰੁਪਏ ਇੱਕ ਪੀਸ ਚੋਂ ਫਰਕ ਪਵੇ, ਜੇ ਗਾਹਕ ਨੇ ਦਸ ਪੰਦਰਾਂ ਪੀਸ ਵੀ ਲਏ ਤਾਂ ਆਪੇ ਦੋ ਢਾਈ ਸੌ ਰੁਪਏ ਦਾ ਫਰਕ ਪਏਗਾ। ਹਰ ਕਿਸੇ ਨੂੰ ਸੌਖਾ ਹੋ ਗਿਆ, ਦੀਵਾਲੀ ਦਾ ਤਿਉਹਾਰ ਬਹੁਤ ਵਧੀਆ ਮਨਾਇਆ ਜਾ ਰਿਹਾ ਜੀ।
ਜੇ ਮੰਨ ਸਕਦੇ ਦੋ ਦੀਵਾਲੀਆਂ, ਇੱਕ G S T ਤੇ ਇੱਕ ਵੈਸੇ ਹੀ।
ਦੀਵਾਲੀਆਂ ਇੱਕ ਤੇ G S T ਕੇਂਦਰ ਸਰਕਾਰ ਨੇ ਦੇਤੀ, ਵਧੀਆ ਕੀਤਾ, ਤੇ ਦੀਵਾਲੀ ਦੀਆਂ ਵੀ ਬਹੁਤ ਵਧੀਆ ਹੋ ਗਿਆ ਜੀ।
ਕਿਸ ਤਰ੍ਹਾਂ ਦੁਕਾਨਾਂ ਸਜੀਆਂ ਨੇ?
ਦੁਕਾਨਾਂ ਬਹੁਤ ਵੇਖੋ ਜੀ, ਤੁਸੀਂ ਆਪਣਾ ਵੇਖੋ ਕੈਮਰਾ ਘੁਮਾ ਕੇ, ਡੈਕੋਰੇਸ਼ਨ, ਫਲਾਵਰ, ਲੜੀ ਸਾਰਾ ਹੀ ਦੁਕਾਨਾਂ ਤੇ ਲਗਾਇਆ, ਝੂਮਰ ਵਗੈਰਾ।
ਲੋਕ ਕਿੰਨੇ ਕੁ ਚਾਵਾਂ ਨਾਲ ਸਮਾਨ ਖਰੀਦਦੇ ਆ?
ਜਿਸ ਤਰ੍ਹਾਂ ਜੀ ਧਨਤੇਰਸ ਹੈ, ਧਨਤੇਰਸ ਤੇ ਇੱਕ ਦੋ ਦਿਨ ਪਹਿ- ਪਹਿਲਾਂ ਹੀ ਸ਼ਾਪਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸੇ ਤਰ੍ਹਾਂ ਕਸਟਮਰ ਆਪਣੇ ਘਰਾਂ ਨੂੰ ਸਜਾ ਰਹੇ ਆ ਤੇ ਸ਼ਾਪਿੰਗਾਂ ਕਰੀ ਜਾ ਰਹੇ ਆ ਜੀ।
ਨਾ ਜੀ ਤੁਹਾਡਾ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੀਵਾਲੀ ਦਾ ਤਿਉਹਾਰ?
ਦੀਵਾਲੀ ਦਾ ਤਿਉਹਾਰ ਬਹੁਤ ਵਧੀਆ ਜਾ ਰਿਹਾ ਜੀ। ਦੀਵਾਲੀ ਦੀਆਂ ਖੂਬ ਰੌਣਕਾਂ ਜਿਹੜੀਆਂ ਸਾਰੇ ਬਾਜ਼ਾਰ ਦੇ ਵਿੱਚ ਲੱਗੀਆਂ ਨੇ, ਬਹੁਤ ਵਧੀਆ ਜਾ ਰਿਹਾ ਵਾ ਤੇ ਸਾਰੇ ਜਿਹੜਾ ਵਾ ਇਹ ਦੀਵਾਲੀ ਜਿਹੜੀ ਆ ਹਰ ਵਾਰੀ ਦੀ ਤਰ੍ਹਾਂ ਧੂਮਧਾਮ ਦੇ ਨਾਲ ਮਨਾਉਣ। ਤੇ ਜਿਹੜਾ ਇਸ ਵਾਰੀ ਕੇਂਦਰ ਸਰਕਾਰ ਵੱਲੋਂ ਵੀ ਜਿਹੜਾ ਆਪਾਂ ਨੂੰ ਸਾਰੀ ਨੂੰ ਮਤਲਬ ਕਿ ਜਿਹੜਾ ਗਿਫਟ ਦਿੱਤਾ ਗਿਆ, ਇੱਕ ਤੋਹਫਾ ਦਿੱਤਾ ਗਿਆ ਦੀਵਾਲੀ ਦਾ, ਜਿਹੜਾ G S T ਜਿਹੜੀ ਆ ਉਹ ਜਿਹੜੀ ਘਟਾਈ ਗਈ ਆ, ਜਿਹੜੀ ਮਹਿੰਗਾਈ ਦੀ ਦੌਰ ਜਿਹੜੀ ਮਾਰ ਚੱਲਣ ਡਈ ਆ, ਉਹ ਜਿਹੜਾ ਉਹਦੇ ਵਿੱਚ ਕੁਝ ਮੁਨਾਫਾ ਜਿਹੜਾ ਮਿਲਿਆ ਆਪਾਂ ਨੂੰ, ਤੇ ਉਹਦੇ ਕਰਕੇ ਵੀ ਜਿਹੜੀ ਮਾਰਕੀਟ ਦੇ ਵਿੱਚ ਚਹਿਲ ਪਹਿਲ ਸ਼ੁਰੂ ਹੋਈ ਆ ਤੇ ਮਾਰਕੀਟ ਦੇ ਵਿੱਚ ਸ਼ਾਪਿੰਗ ਜਿਹੜੀ ਆ ਦੁਨੀਆ ਪੂਰੀ ਰੀਝ ਦੇ ਨਾਲ ਕਰ ਰਹੀ ਹੈ ਜੀ।
ਅਗਰ ਵੇਖਿਆ ਜਾਂਦਾ GST ਲੱਗੀ ਹੁੰਦੀ, ਸਮਾਨ ਮਹਿੰਗਾ ਹੋਣਾ ਸੀ। ਕੀ ਲੱਗ ਰਿਹਾ ਹੁਣ ਸਸਤਾ ਸਮਾਨ ਹੈ, ਕੋਈ ਡੈਕੋਰੇਸ਼ਨ ਵਰਗੀਆਂ ਚੀਜ਼ਾਂ ਹਰ ਇੱਕ ਲੋਕੀ ਲੈ ਸਕਣਗੇ?
ਹਾਂਜੀ, ਇਸ ਚੀਜ਼ ਦਾ ਫਰਕ ਤੇ ਪੈਂਦਾ ਜੀ। ਜਿੱਥੇ ਚੀਜ਼ ਹਰ ਕੋਈ ਜਿਹੜੀ ਆ ਡੇਢ ਸੌ ਵਾਲੀ ਚੀਜ਼ ਆ ਜਿਹੜੀ, ਉਹ GST ਘਟਣ ਦੇ ਕਰਕੇ ਜਿਹੜੀ ਇੱਕ ਸੌ ਵੀਹ ਇੱਕ ਸੌ ਤੀਹ ਦੀ ਰੇਂਜ ਆ ਗਈ ਆ। ਉਹਦੇ ਕਰਕੇ ਜਿਹੜਾ ਕਿ ਬਹੁਤ ਫਰਕ ਪੈਂਦਾ ਮਾਰਕੀਟ ਦੇ ਵਿੱਚ। ਰੇਟ ਜਦੋਂ ਘਟਦੇ ਆ ਚੀਜ਼ਾਂ ਦੇ ਤੇ ਚੀਜ਼ ਦਾ ਜਿਹੜਾ ਵਾ ਖਰੀਦਦਾਰੀ ਜਿਹੜੀ ਆ ਦੁਕਾਨਦਾਰ ਤੋਂ ਜ਼ਿਆਦਾ ਕਰਦੇ ਹੈਗਾ।
ਕਿਸ ਤਰ੍ਹਾਂ ਸਜੀਆਂ ਨੇ ਦੁਕਾਨਾਂ?
ਦੁਕਾਨਾਂ ਬਹੁਤ ਵਧੀਆ ਸਜੀਆਂ ਜੀ, ਹਰ ਤਰ੍ਹਾਂ ਦੀ ਗਿਫਟ ਆਈਟਮ ਲੱਗੀ ਹੈ ਇਹਦੇ ਵਿੱਚ। ਆਪਣੇ ਕੋਲ ਵੀ ਬਹੁਤ ਆਈਟਮ ਆ, ਝੂਮਰ ਆ ਘਰ ਦੇ ਡੈਕੋਰੇਸ਼ਨ ਵਾਸਤੇ, ਮੰਦਿਰ ਵਾਸਤੇ। ਹਰ ਕੋਈ ਆਪਣੀ ਦੀਵਾਲੀ ਜਿਹੜੀ ਆ ਮਨਾਉਂਦਾ ਵਾ ਤੇ ਆਪਣੇ ਗੁਰੂ ਦੀ ਪੂਜਾ ਕਰਦਾ ਵਾ, ਉਹਦੇ ਵਾਸਤੇ ਹਰ ਤਰ੍ਹਾਂ ਦਾ ਸਮਾਨ ਆਪਣੇ ਕੋਲ ਅਵੇਲੇਬਲ ਹੈ।
ਹਾਂਜੀ।
ਮੇਰਾ ਨਾਮ ਸਨੀ ਹੈ ਜੀ।
ਸਨੀ ਜੀ, ਕਿਸ ਤਰ੍ਹਾਂ ਵਾ ਦੀਵਾਲੀ ਦਾ ਤਿਉਹਾਰ ਔਰ GST ਹੁੰਦੀ ਤਾਂ ਕਿੰਨੇ ਪੈਸੇ ਵੱਧ ਲੱਗਣੇ ਸੀ, ਜੇ ਨਹੀਂ ਹੈਗੀ ਤਾਂ ਹੁਣ ਕਿਸ ਤਰ੍ਹਾਂ ਵਾ?
ਦੀਵਾਲੀ ਦਾ ਤਿਉਹਾਰ ਹੈ ਜੀ, ਬਹੁਤ ਵਧੀਆ। ਪਹਿਲਾਂ ਤਾਂ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਤੇ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਦੀਵਾਲੀ ਦਾ ਤਿਉਹਾਰ ਹੈ ਜੀ, ਵੇਖੋ ਦੁਕਾਨਾਂ ਸਜੀਆਂ ਹੋਈਆਂ ਤੇ ਕੱਲ ਤੋਂ ਹੀ ਸਾਡੀ ਗਾਹਕੀ ਬਹੁਤ ਵਧੀਆ ਚੱਲ ਰਹੀ ਹੈ ਤੇ ਬੱਚਿਆਂ ਦੇ ਸਕੂਲਾਂ 'ਚ ਵੀ ਡੈਕੋਰੇਸ਼ਨ ਦੇ ਸਾਰੀ ਆਈਟਮ ਚੱਲ ਰਹੀ ਹੈ, ਜਿਸ ਤਰ੍ਹਾਂ ਰੰਗੋਲੀ, ਬੱਚਿਆਂ ਲਈ ਦੀਵੇ ਹੋ ਗਏ, ਕਲਰ ਹੋ ਗਏ, ਇਹ ਚੀਜ਼ ਬਹੁਤ ਵਿਕਦੀ ਪਈ ਹੈ ਜੀ। ਦੀਵਾਲੀ ਦੀ ਆਈਟਮ ਸਾਰੀ ਡੈਕੋਰੇਸ਼ਨ ਕਰਕੇ ਬੈਠੇ ਜੀ, ਚੱਲਣ ਦੇ ਬਹੁਤ ਵਧੀਆ।
GST ਤੋਂ ਕਿੰਨਾ ਫਾਇਦਾ ਹੋਇਆ?
GST ਤਾਂ ਸਰ ਬਹੁਤ ਵਧੀਆ, ਜਿਸ ਤਰ੍ਹਾਂ ਵੀਰ ਨੇ ਦੱਸਿਆ ਵੀ ਡੇਢ ਸੌ ਵਾਲੀ ਚੀਜ਼ ਇੱਕ ਸੌ ਵੀਹ ਤੀਹ ਰੁਪਏ ਦੇ ਲਾਗੇ ਬੰਨੇ ਹੋ ਗਈ ਹੈ ਜੀ। ਵੀਹ ਵੀਹ ਤੀਹ ਰੁਪਏ ਇੱਕ ਪੀਸ ਚੋਂ ਫਰਕ ਪਵੇ, ਜੇ ਗਾਹਕ ਨੇ ਦਸ ਪੰਦਰਾਂ ਪੀਸ ਵੀ ਲਏ ਤਾਂ ਆਪੇ ਦੋ ਢਾਈ ਸੌ ਰੁਪਏ ਦਾ ਫਰਕ ਪਏਗਾ। ਹਰ ਕਿਸੇ ਨੂੰ ਸੌਖਾ ਹੋ ਗਿਆ, ਦੀਵਾਲੀ ਦਾ ਤਿਉਹਾਰ ਬਹੁਤ ਵਧੀਆ ਮਨਾਇਆ ਜਾ ਰਿਹਾ ਜੀ।
ਜੇ ਮੰਨ ਸਕਦੇ ਦੋ ਦੀਵਾਲੀਆਂ, ਇੱਕ GST ਤੇ ਇੱਕ ਵੈਸੇ ਹੀ।
ਦੀਵਾਲੀਆਂ ਇੱਕ ਤੇ GST ਕੇਂਦਰ ਸਰਕਾਰ ਨੇ ਦੇਤੀ, ਵਧੀਆ ਕੀਤਾ, ਤੇ ਦੀਵਾਲੀ ਦੀਆਂ ਵੀ ਬਹੁਤ ਵਧੀਆ ਹੋ ਗਿਆ ਜੀ।
ਕਿਸ ਤਰ੍ਹਾਂ ਦੁਕਾਨਾਂ ਸਜੀਆਂ ਨੇ?
ਦੁਕਾਨਾਂ ਬਹੁਤ, ਵੇਖੋ ਜੀ ਤੁਸੀਂ ਆਪਣਾ ਵੇਖੋ ਕੈਮਰਾ ਘੁਮਾ ਕੇ, ਡੈਕੋਰੇਸ਼ਨ, ਫਲਾਵਰ, ਲੜੀ ਸਾਰਾ ਹੀ ਦੁਕਾਨਾਂ ਤੇ ਲਗਾਇਆ, ਝੂਮਰ ਵਗੈਰਾ।
ਲੋਕ ਕਿੰਨੇ ਕੁ ਚਾਹਵਾਂ ਨਾਲ ਸਮਾਨ ਖਰੀਦਦੇ ਆ?
ਜਿਸ ਤਰ੍ਹਾਂ ਜੀ ਧਨਤੇਰਸ ਹੈ, ਧਨਤੇਰਸ ਤੇ ਇੱਕ ਦੋ ਦਿਨ ਪਹਿ- ਪਹਿਲਾਂ ਹੀ ਸ਼ਾਪਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸੇ ਤਰ੍ਹਾਂ ਕਸਟਮਰ ਆਪਣੇ ਘਰਾਂ ਨੂੰ ਸਜਾ ਰਹੇ ਆ ਤੇ ਸ਼ਾਪਿੰਗਾਂ ਕਰੀ ਜਾ ਰਹੇ ਆ ਜੀ।